ਜੀ ਕੋਲ ਪਹੁੰਚੇ। ਆਂਟੀ ਜੀ, ਆਪਣੇ ਇੱਥੇ ਕੀ ਫੀਸ ਆ ਜੀ, ਐਂਟਰੀ ਫੀਸ ਆ ਜੀ?
ਦੋ ਸੌ ਰੁਪਈਆ ਪੁੱਤ।
ਦੋ ਸੌ ਰੁਪਈਆ ਪਰ ਹੈੱਡ ਦੀ ਫੀਸ ਆ। ਤੁਸੀਂ ਆਪਣੀ ਫੈਮਿਲੀ ਦੇ ਨਾਲ ਆ ਕੇ ਆਪਣੇ ਬੱਚੇ ਨਾਲ ਆ। ਮੈਂ ਤੁਹਾਡਾ ਆਪਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ। ਅੱਜ ਤੁਹਾਨੂੰ ਆਪਾਂ ਹੁਸ਼ਿਆਰਪੁਰ ਦੇ ਕੋਲ ਬਹੁਤ ਹੀ ਖੂਬਸੂਰਤ ਲੋਕੇਸ਼ਨ ਦੇ ਉੱਤੇ ਲੈ ਕੇ ਆਏ ਆ, ਜੋ ਕਿ ਤੁਸੀਂ ਹੁਸ਼ਿਆਰਪੁਰ ਤੋਂ ਅੱਗੇ ਆਉਂਦੇ ਹੋ ਤੇ ਅੱਗੇ ਆ ਕੇ ਸੜਕਾਂ ਆਉਂਦਾ ਤੇ ਟਾਂਡਾ ਰੋਡ ਤੇ ਉੱਤੇ ਹੀ ਔਨ the road ਆ ਕੇ ਤੁਸੀਂ ਲੈਫਟ ਟਰਨ ਲਾਉਂਗੇ ਤੇ ਪਿੰਡ ਬੂਰੇ ਜੱਟਾਂ ਦੇ ਵਿੱਚ, ਜੋ ਕਿ ਦੇਖ ਸਕਦੇ ਹੋ ਕਿ ਸਵਿਮਿੰਗ ਪੂਲ ਬਣਿਆ ਦਾ ਹੈ। ਤੁਸੀਂ ਇੱਥੇ ਆ ਕੇ ਆਪਣੇ ਫਰੈਂਡ ਦੇ ਨਾਲ, ਫੈਮਿਲੀ ਦੇ ਨਾਲ ਆ ਕੇ ਇੰਜੋਏ ਕਰ ਸਕਦੇ ਹੋ ਤੇ ਬਣੇ ਰਹੋ ਆਪਣੇ ਪ੍ਰਿੰਸ ਵਿਗ ਹੁਸ਼ਿਆਰਪੁਰੀਏ ਦੇ ਨਾਲ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ, ਲਾਈਕ ਕਰ ਦੇਣ ਤੇ ਸ਼ੇਅਰ ਕਰ ਦੇਣ। ਤੇ ਨਾਲ ਹੀ ਸਾਡੇ ਸੱਜਣ ਮਿੱਤਰ ਸਾਡੇ ਤਰੁਣ ਅਰੋੜਾ ਜੀ, ਰੋਹਿਤ ਕੈਫੇ ਵੀ ਆ ਤੇ ਵੈਡਿੰਗ ਲੋਕੇਸ਼ਨ। ਇੱਥੇ ਤੁਹਾਨੂੰ ਬਰਗਰ, ਪੀਜ਼ਾ, ਸਨੈਕਸ ਸਭ ਕੁਝ ਮਿਲ ਸਕਦਾ ਹੈ ਤੇ ਤੁਸੀਂ ਖਾਓ ਪੀਓ ਤੇ ਆ ਕੇ ਇੰਜੋਏ ਕਰੋ ਯਾਰਾਂ ਦੇ ਨਾਲ। ਸਾਡੇ ਨਾਲ ਪਹੁੰਚੇ ਦੇ ਆ ਸਾਡੇ ਰੋਹਿਤ ਸ਼ਰਮਾ ਜੀ, ਅਰੁਣ ਅਰੋੜਾ ਜੀ। ਆਂਟੀ ਜੀ ਕੋਲ ਪਹੁੰਚੇ। ਆਂਟੀ ਜੀ, ਆਪਣੇ ਇੱਥੇ ਕੀ ਫੀਸ ਆ ਜੀ, ਐਂਟਰੀ ਫੀਸ ਆ ਜੀ?
ਦੋ ਸੌ ਰੁਪਈਆ ਪੁੱਤ।
ਦੋ ਸੌ ਰੁਪਈਆ ਪਰ ਹੈੱਡ ਦੀ ਫੀਸ ਆ। ਤੁਸੀਂ ਆਪਣੀ ਫੈਮਿਲੀ ਦੇ ਨਾਲ ਆ ਕੇ, ਆਪਣੇ ਬੱਚਿਆਂ ਦੇ ਨਾਲ ਆ ਕੇ ਆਂਟੀ ਜੀ ਕੋ ਪੂਰਾ ਇੰਜੋਏ ਕਰ ਸਕਦੇ ਹੋ ਤੇ ਫੈਮਿਲੀ ਦੇ ਨਾਲ ਵੀ ਆ ਕੇ ਤੁਸੀਂ ਪੂਰਾ ਇੰਜੋਏ ਕਰ ਸਕਦੇ ਹੋ। ਖਾਣ ਪੀਣ ਦਾ ਪ੍ਰਬੰਧ ਹੈ। ਤੇ ਆਂਟੀ ਜੀ, ਕੋਈ ਸਮਾਂ ਤਾਂ ਨਹੀਂ ਹੁੰਦਾ ਕਿੰਨੇ ਤੋਂ ਕਿੰਨੇ ਖੁੱਲਦਾ ਆਪਣਾ ਪੂਲ?
ਗਿਆਰਾਂ ਤੋਂ ਸੱਤ ਵਜੇ ਤੱਕ।
ਗਿਆਰਾਂ ਤੋਂ ਸੱਤ ਵਜੇ ਤੱਕ ਜੀ। ਤੁਸੀਂ ਗਰਮੀਆਂ ਦੇ ਮੌਸਮ ਦੇ ਵਿੱਚ ਬਹੁਤ ਹੀ ਵਧੀਆ ਵਕੇਸ਼ਨ ਦੇ ਵਿੱਚ ਬੂਰੇ ਬੂਰੇ ਜੱਟਾਂ ਪਿੰਡ ਤੇ ਟਾਈਮਿੰਗ ਦੀ ਇੱਥੇ ਸਭ ਤੋਂ ਵੱਡੀ ਤੁਹਾਨੂੰ ਇਹ ਆ ਵੀ ਤੁਸੀਂ ਕਿਤੇ ਵੀ ਜਾ ਕੇ ਪੂਲ ਦੇ ਉੱਤੇ ਨਹਾਉਂਦੇ ਆ ਤੇ ਉੱਥੇ ਤੁਹਾਡਾ ਟਾਈਮ ਸਪੈਂਡ ਹੁੰਦਾ ਵੀ ਤੁਸੀਂ ਇੱਕ ਘੰਟਾ ਨਹਾਉਣਾ ਜਾਂ ਦੋ ਘੰਟੇ ਨਹਾਉਣਾ।
ਜਿੰਨਾ ਚਿਰ ਮਰਜ਼ੀ ਨਹਾਓ।
ਆਂਟੀ ਜੀ ਕਹਿੰਦੇ ਬਾਬੇ ਦੇ ਖੁੱਲ੍ਹੇ ਖਜ਼ਾਨੇ ਆ ਜੀ, ਆ ਕੇ ਇੰਜੋਏ ਕਰੋ, ਆਪਣੀ ਫੈਮਿਲੀ ਦੇ ਨਾਲ ਰਹੋ, ਡਿਸਿਪਲਨ ਬਣਾ ਕੇ ਰੱਖੋ, ਕੋਈ ਸ਼ੋਰ ਸ਼ਰਾਬਾ ਨਹੀਂ ਪਾਉਣਾ, ਆਪਣੇ ਪਰਿਵਾਰਕਣ ਆਓ ਤੇ ਆਪਣਾ ਪੂਰਾ ਇੰਜੋਏ ਕਰੋ, ਆਪਣੀ ਫੈਮਿਲੀ ਦੇ ਨਾਲ ਆਓ। ਦੋ ਸੌ ਰੁਪਈਆ ਪਰ ਪਰਸਨ ਪਰ ਹੈੱਡ ਫੀਸ ਆ ਜੀ। ਤੇ ਬੱਚਿਆਂ ਨਾਲ ਆਂਟੀ ਫ੍ਰੀ ਹੁੰਦਾ ਕਿ ਬੱਚਿਆਂ ਦਾ ਵੀ ਹੈਗਾ?
ਬੱਚੇ ਦਾ ਢਾਈ ਫੁੱਟ ਦਾ ਫਰੀ ਹੈ।
ਜਿਹੜਾ ਬੱਚੇ ਦੀ ਹਾਈਟ ਢਾਈ ਫੁੱਟ ਹੋਊਗੀ ਉਹ ਫ੍ਰੀ ਹੋਊਗਾ ਤੇ ਜਿਹੜਾ ਬੱਚਾ ਗਰੋਥ ਤਿੰਨ ਫੁੱਟ ਤੋਂ ਉੱਪਰ ਹੋਏਗੀ ਤੇ ਉਹ ਪੇਡ ਹੋਏਗਾ।
ਹਾਂਜੀ।
ਵੈਡਿੰਗ ਸ਼ੂਟ ਕਰਵਾ ਸਕਦੇ ਆ। ਦੇਖ ਸਕਦੇ ਹੋ ਤੁਸੀਂ, ਲੋਕੇਸ਼ਨ ਬਹੁਤ ਵਧੀਆ ਬਣੀ ਹੋਈ ਦੀ ਆ ਤੇ ਅਸੀਂ ਸਾਰੇ ਵੀਰਾਂ ਨੂੰ ਇਹੀ ਕਹਾਂਗੇ ਕਿ ਆਪਾਂ ਹਿਮਾਚਲ ਦੇ ਵਿੱਚ ਜਾ ਕੇ ਪੈਸੇ ਲਾਉਂਦੇ ਆ, ਹਜ਼ਾਰਾਂ ਰੁਪਈਏ ਲਾਉਂਦੇ ਆ, ਤਾਂ ਜ਼ਰੂਰ ਸਾਡੇ ਜਿਹੜੇ ਇੱਥੇ ਦੇ ਪੰਜਾਬ ਦੇ ਲੋਕਲ ਵਾਸੀ ਨੇ, ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਨੇ, ਪਿੰਡ ਬੂਰੇ ਜੱਟਾਂ ਦੇ, ਤੇ ਤੁਸੀਂ ਇਹਨਾਂ ਦਾ ਵੀ ਆ ਕੇ ਸਹਿਯੋਗ ਦਿਓ, ਕਿਉਂਕਿ ਅਸੀਂ ਬਾਹਰਲੇ ਲੋਕਾਂ ਨੂੰ ਬਹੁਤ ਪ੍ਰਮੋਟ ਕਰਦੇ ਹਾਂ ਪਰ ਆਪਣੇ ਪੰਜਾਬੀਆਂ ਨੂੰ ਪ੍ਰਮੋਟ ਨਹੀਂ ਕਰਦੇ। ਬਟ ਸਾਨੂੰ ਆਪਣੇ ਪੰਜਾਬੀਆਂ ਨੂੰ ਵੀ ਪ੍ਰਮੋਟ ਕਰਨਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਲੋਕੇਸ਼ਨ ਆ। ਸਾਡੇ ਤਰੁਣ ਜੀ ਫੁੱਲ ਇੰਜੋਏ ਕਰ ਰਹੇ ਆ ਜੀ, ਬ੍ਰਾਈਡਲ ਸ਼ੂਟ ਦਾ ਪੂਰਾ ਆਨੰਦ ਲੈ ਰਹੇ ਆ ਔਰ ਇਹ ਅਪਡੇਟ ਅੱਗੇ ਤੋਂ ਅੱਗੇ ਕਰਦੇ ਹੀ ਰਹਿੰਦੇ ਆ ਜੀ। ਦੇਖ ਸਕਦੇ ਹੋ ਤੁਸੀਂ, ਵਿਊ ਬਹੁਤ ਸੋਹਣੇ ਬਣੇ ਦੇ ਆ ਤੇ ਵਾਟਰ ਪਾਰਕ ਤੁਹਾਨੂੰ ਮੈਂ ਦਿਖਾ ਰਿਹਾ ਵਾਂ। ਇਹ ਪੰਜਾਬ ਨੂੰ ਤੁਸੀਂ ਦੇਖ ਸਕਦੇ ਹੋ, ਇੱਥੇ ਪੰਜਾਬੀ ਵਿਰਸੇ ਨਾਲ ਜੁੜੇ ਦੀਆਂ ਚੀਜ਼ਾਂ ਬਣੀਆਂ ਦੀਆਂ ਨੇ ਤੇ ਦੇਖ ਸਕਦੇ ਹੋ ਪੁਰਾਣੀ ਫੀਏਟ ਗੱਡੀ ਖੜੀ ਕੀਤੀ ਦੀ ਹੈ ਜੀ। ਇਹਦੇ ਨਾਲ ਤੁਸੀਂ ਫੋਟੋ ਸ਼ੂਟ ਕਰਾ ਸਕਦੇ ਹੋ, ਕੁਛ ਵੀ ਕਰਾ ਸਕਦੇ ਹੋ, ਫੋਟੋ ਸ਼ੂਟ ਕਰਾ ਸਕਦੇ ਹੋ ਆ ਕੇ ਤੇ ਪੂਰਾ ਆਪਣੀ ਫੈਮਿਲੀ ਦੇ ਨਾਲ ਇੰਜੋਏ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਪ੍ਰਬੰਧ ਹੈ। ਪੁਰਾਣਾ ਪੰਜਾਬੀ ਵਿਰਸਾ ਸਟਾਈਲ ਇਹਨਾਂ ਨੇ ਬਣਾਇਆ ਦਾ ਜੀ। ਜੋ ਦੇਖਦੇ ਹੁੰਦੇ ਸੀ ਵੀ ਸਾਡੇ ਬਜ਼ੁਰਗ ਸਾਨੂੰ ਦੱਸਦੇ ਹੁੰਦੇ ਸੀ ਵੀ ਪਸ਼ੂ ਰੱਖੇ ਹੁੰਦੇ ਸੀਗੇ ਤੇ ਟੋਕੇ ਦੇ ਨਾਲ ਪਸ਼ੂਆਂ ਨੂੰ ਚਾਰਾ ਕੱਟ ਕੇ ਪਾਇਆ ਜਾਂਦਾ ਸੀ, ਤੇ ਇਹ ਉਹੀ ਟੋਕੇ ਨੇ ਜੋ ਕਿ ਅੱਜ ਕੱਲ੍ਹ ਲੋਕ ਇਹਨਾਂ ਨੂੰ ਭੁੱਲ ਚੁੱਕੇ ਨੇ। ਇਹਨੂੰ ਟੋਕਾ ਮਸ਼ੀਨ ਕਹਿੰਦੇ ਨੇ। ਤੁਸੀਂ ਹੈਰੀਟੇਜ ਹਵੇਲੀ ਦੇ ਵਿੱਚ ਆ ਕੇ ਆਪਣੀ ਫੈਮਿਲੀ ਦੇ ਨਾਲ ਬਹੁਤ ਹੀ ਇੰਜੋਏ ਕਰ ਸਕਦੇ ਹੋ ਤੇ ਜਿੱਥੇ ਬ੍ਰੇਕਫਾਸਟ, ਲੰਚ, ਡਿਨਰ ਦਾ ਸਪੈਸ਼ਲ ਇੰਤਜ਼ਾਮ ਹੈ, ਜੋ ਕਿ ਬੱਚੇ ਅੱਜ ਕੱਲ੍ਹ ਖਾਣ ਪੀਣ ਦੇ ਬਹੁਤ ਸ਼ੌਕੀਨ ਨੇ। Grilled sandwich, burger, all cold drink, sitting ਦਾ ਵੀ ਬਹੁਤ ਸੋਹਣਾ ਪ੍ਰਬੰਧ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਵੇ ਦੇ ਨਾਲ ਸਾਰੀ ਸੈਟਿੰਗ ਕੀਤੀ ਗਈ ਹੈ ਤੇ ਤੁਸੀਂ ਰੈਸਟੋਰੈਂਟ ਦੇ ਵਿੱਚ ਆ ਕੇ ਆਪ ਆਪਣੀ ਫੈਮਿਲੀ ਨਾਲ ਇੰਜੋਏ ਕਰ ਸਕਦੇ ਹੋ। ਹੈਰੀਟੇਜ ਹਵੇਲੀ।
ਨਹੀਂ ਬਸ।
ਵੀਡੀਓ ਬਣਾ, ਵੀਡੀਓ ਬਣਾਵੇ, ਵੀਡੀਓ ਬਣਾਵੇ।
ਆ ਪ੍ਰਿੰਸ ਭਾਈ ਨੂੰ ਸਨਮਾਨਿਤ ਕੀਤਾ।